ਠੀਕ ਹੈ।
ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਹਰਜਿੰਦਰ ਸਿੰਘ।
ਬਾਬਾ ਜੀ, ਇਸ ਜਗ੍ਹਾ ਦਾ ਕੀ ਨਾਮ ਹੈ ਜਿੱਥੇ ਇਹ ਮੇਲਾ ਚੱਲ ਰਿਹਾ?
ਹਾਂਜੀ?
ਇਸ ਜਗ੍ਹਾ ਦਾ ਕੀ ਨਾਮ ਹੈ, ਪਿੰਡ ਦਾ ਕੀ ਨਾਮ ਹੈ ਜਿੱਥੇ ਮੇਲਾ ਚੱਲਦਾ?
ਪਿੰਡ ਦਾ ਨਾਂ ਕਮਾਲਪੁਰ ਮੋਠਾਂ ਵਾਲਾ, ਜਗ੍ਹਾ ਦਾ ਨਾਂ ਬਾਬਾ ਰੱਤਾ ਪੀਰ।
ਬਾਬਾ ਜੀ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਇਹ 50-60 ਸਾਲ ਹੋ ਗਏ ਚੱਲਦਿਆਂ ਨੂੰ।
ਅੱਛਾ, ਅੱਛਾ ਜੀ।
ਹਾਂਜੀ, ਪੁਰਾਣਾ ਮੇਲਾ ਚੱਲਦਾ, ਸਾਡੇ ਜੰਮਣ 50 ਨੂੰ ਤਾਂ ਅਸੀਂ ਪਹੁੰਚ ਗਏ, 60 ਸਾਲ ਹੋ ਗਏ। NRI ਵੀਰ ਪਿੰਡ ਵਾਸੀ ਸਹਿਯੋਗ ਦੇ ਨਾਲ, ਇਹਨਾਂ ਦੋਵਾਂ ਦੇ, NRI ਵੀਰਾਂ ਦੇ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਇਹ ਮੇਲਾ ਵਧੀਆ ਮਨਾਇਆ ਜਾਂਦਾ।
ਇਹ ਜਿਹੜਾ ਮੇਲਾ ਵਾ, ਕਿੰਨੇ ਦਿਨ ਚੱਲਦਾ?
ਇਹ ਵਨ ਡੇ ਚੱਲਦਾ ਜੀ।
ਅੱਛਾ, ਇੱਕ ਦਿਨ। ਹਾਂਜੀ। ਇਸ ਮੇਲੇ ਵਿੱਚ ਕੋਈ ਛਿੰਝ ਮੁਕਾਬਲਾ ਵੀ ਹੁੰਦਾ?
ਤੇ ਛਿੰਝ ਮੁਕਾਬਲਾ ਕੁਛ ਨਹੀਂ, ਉੱਦਾਂ ਪਕੌੜਿਆਂ ਦਾ ਲੰਗਰ, ਜਲੇਬੀਆਂ ਦਾ ਲੰਗਰ, ਚਾਹ ਦਾ ਲੰਗਰ, ਨਿਆਜ਼ ਪ੍ਰਸ਼ਾਦੇ ਬਣਦੇ ਆ, ਬਹੁਤ ਵਧੀਆ ਮੇਲਾ ਮਨਾਇਆ ਜਾਂਦਾ।
ਤੇ ਆਪਣਾ ਇਸ ਮੇਲੇ 'ਚ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ?
ਹਾਂਜੀ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਸੁਲਤਾਨਪੁਰੋਂ, ਕਪੂਰਥਲਿਓਂ, ਜਲੰਧਰੋਂ, ਜਿੱਥੋਂ ਵੀ ਕਿਤੇ ਪਤਾ ਲੱਗਦਾ, ਅਨਾਉਂਸਮੈਂਟ ਕਰਾਈ ਦੀ ਹੈ ਸਾਰੇ ਨਗਰਾਂ 'ਚ ਲਾਗੇ ਲਾਗੇ, ਤੇ ਸੰਗਤਾਂ ਆਉਂਦੀਆਂ।
ਇਹ ਜਿਹੜੀ ਜਗ੍ਹਾ ਵਾ, ਇਹਦੀ ਮਾਨਤਾ ਕੀ ਹੈ?
ਇਹ ਮਾਨਤਾ ਜੀ, ਇਹ ਬਾਬੇ ਪਹਿਲਾਂ ਹੀ ਬਜ਼ੁਰਗਾਂ ਦੇ, ਇਹ ਪੁਰਾਣੀ ਜਗ੍ਹਾ ਇਹਨਾਂ ਪੀਰਾਂ ਦੀ। ਤੇ ਜਦੋਂ ਤੱਕ 50 ਦੇ ਹੈਗੀ ਹੋ ਗਏ, ਉਦੋਂ ਤੋਂ ਮਤਲਬ ਕਿ ਪਹਿਲਾਂ ਦੇ ਬਜ਼ੁਰਗ ਮੰਨੀ ਆਉਂਦੇ ਆ, ਮਤਲਬ ਪੀਰਾਂ ਦੀ ਜਗ੍ਹਾ ਹੈ।
ਤੁਸੀਂ ਸੰਗਤਾਂ ਨੂੰ ਆਪਣਾ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਸੰਦੇਸ਼ ਇਹ ਚਾਹੁੰਦਾ ਵੀ ਬਾਬੇ ਦੇ ਆਇਆ ਕਰੋ, ਮੱਥਾ ਟੇਕਿਆ ਕਰੋ ਤੇ ਬਾਬੇ ਦੇ ਨਾਲ ਜੁੜੋ ਤੇ ਸੰਗਤਾਂ ਦੇ ਸਹਿਯੋਗ ਦਿਓ।
ਠੀਕ।
ਸਾਰਾ ਕੁਝ ਇਹਨਾਂ ਸੰਗਤਾਂ ਦੇ ਸਹਿਯੋਗ।
ਠੀਕ।
ਮੇਰਾ ਨਾਮ ਸਤਵੰਤ ਕੌਰ ਹੈ ਜੀ। ਹਾਂਜੀ। ਅਸੀਂ ਇਸ ਪਿੰਡ ਕਮਾਲਪੁਰ ਵਿੱਚ ਦੇ ਰਹਿਣ ਵਾਲੇ ਹਾਂ। ਇਹ ਜੋ ਬਾਬਾ ਰੱਤਾ ਪੀਰ ਦਾ ਮੇਲਾ ਬੜੇ ਸਹਿਯੋਗ ਦੇ ਨਾਲ ਪਿੰਡ ਕਮਾਲਪੁਰ ਵਿਖੇ ਬਾਹਰਲੇ NRI ਵੀਰਾਂ ਦੇ ਸਹਿਯੋਗ ਨਾਲ ਇਹ ਮਨਾਇਆ ਜਾਂਦਾ, ਜੋ ਕਿ ਇਹ ਬਹੁਤ ਹੀ ਪੁਰਾਣੀ ਜਗ੍ਹਾ ਹੈ, ਜੋ ਆਪਣੇ ਬਚਪਨ ਤੋਂ ਹੀ ਅਸੀਂ ਇਹਨਾਂ ਨੂੰ ਦੇਖਦੇ ਆਏ ਹਾਂ। ਇਹ ਸਾਡੇ ਬਜ਼ੁਰਗ ਜੋ ਇਹਨਾਂ ਦੀ ਮਾਨਤਾ ਕਰਦੇ ਸੀ, ਜੋ ਅਸੀਂ ਇਹਨਾਂ ਤੋਂ ਹੀ ਪ੍ਰਾਪਤ ਕਰਦੇ ਹਾਂ, ਜੋ ਅਸੀਂ ਮੰਗ ਮੰਗਦੇ ਹਾਂ, ਸਾਡੀ ਆਸ ਮੁਰਾਦ ਪੂਰੀ ਹੁੰਦੀ ਹੈ। ਅਸੀਂ ਇਹੀ ਚਾਹੁੰਦੇ ਸੰਗਤ ਨੂੰ ਵੀ ਜੁੜੋ ਤੇ ਆਪਣੀ ਮਨ ਖੋਲ੍ਹ ਕੇ ਆਪਣੀ ਸੇਵਾ ਕਰੋ ਇਹਦੀ ਤੇ ਆਪਣੀ ਝੋਲੀਆਂ ਭਰ ਕੇ ਜਾਓ। ਮੂੰਹੋਂ ਮੰਗੀਆਂ ਮੁਰਾਦਾਂ ਪਾਓ ਜੀ। ਇਹ ਬਹੁਤ ਹੀ ਪੀਰਾਂ ਦੀ ਸ਼ਕਤੀਸ਼ਾਲੀ ਜਗ੍ਹਾ ਹੈ ਜੀ। ਸਾਰੇ ਹੀ ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ, ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਦਿੱਤਾ, ਉਹਨਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਇਸ ਜਨਮ ਦਿਨ ਦੀਆਂ, ਮੇਲੇ ਦੀਆਂ ਸ਼ੁਭ ਕਾਮਨਾਵਾਂ।
ਲੱਖ ਲੱਖ ਵਧਾਈਆਂ।
ਠੀਕ ਜੀ।
ਮੇਲਾ ਹੋਇਆ ਜੀ, ਇਸ ਬਾਰੇ ਕੀ ਕਹਿਣਾ?
ਕੋਈ ਨਹੀਂ।
ਸਰ, ਕੀ ਨਾਂ ਆਪਣਾ, ਕੀ ਨਾਂ ਕੀ ਭਾਈ?
ਜੈਕਾਰਾ ਰੱਤਾ ਪੀਰ ਜੀ ਦਾ।
ਸਰ, ਕੀ ਨਾਂ?
ਮੇਰਾ ਨਾਮ ਭੁਪਿੰਦਰ ਸਿੰਘ ਚੀਮਾ ਜੀ।
ਸਰ, ਇਹ ਕਿਹੜਾ ਪਿੰਡ ਹੈ ਜਿੱਥੇ ਇਹ ਮੇਲਾ ਲੱਗ ਰਿਹਾ?
ਇਹ ਕਮਾਲਪੁਰ ਮੋਠਾਂ ਵਾਲਾ ਜੀ।
ਸਰ, ਕਿੰਨਾ ਟਾਈਮ ਹੋ ਗਿਆ ਇੱਥੇ ਮੇਲਾ ਚੱਲਦੇ ਨੂੰ?
ਇਹ ਸਾਡੇ ਵੱਡੇ ਵਡੇਰੇ ਕਰਾਉਂਦੇ ਰਹੇ, ਬਾਅਦ ਚ ਸਾਡੀ ਪੀੜ੍ਹੀ ਲੱਗ ਗਈ ਆ, ਅਸੀਂ ਕਰਾਉਂਦੇ ਰਹੇ।
ਅੱਜ ਦੇ ਮੇਲੇ
ਡਿੰਪੀ ਸਾਊਂਡ, ਪਲੀਜ਼ ਡਿੰਪੀ ਸਾਊਂਡ ਆਪਣਾ ਸਨਮਾਨ ਲੈਣ। ਡਿੰਪੀ ਸਾਊਂਡ, ਆ ਜਾਓ।
ਅੱਜ ਚਾਰ ਪੰਜ ਕਲਾਕਾਰ ਆਏ ਸੀਗੇ।
ਆ ਡਿੰਪੀ ਸਾਊਂਡ ਵਾਲਿਆਂ ਦੇ ਦਿਓ ਜੀ। ਆ ਗਏ।
ਬਹੁਤ ਹੀ ਵਧੀਆ ਮੇਲਾ ਹੋਇਆ ਤੇ ਗਾਂਹ ਵੀ ਹੁੰਦਾ ਰਵੇ।
ਕਰੋ ਇਹਨਾਂ ਦਾ ਸਨਮਾਨ।
ਸਰ, ਇਸ ਮੇਲੇ 'ਚ ਐਨਆਰਆਈ
ਨਾਲ ਹੋ ਜਾਓ ਤੁਸੀਂ ਆਪ ਦਵਿੰਦਰ ਭਾਜੀ, ਹੋ ਜਾਓ।
ਐਨਆਰਆਈ ਬਹੁਤ ਜੁੜੇ ਸਾਡੇ ਨਾਲ।
ਡਿੰਪੀ ਸਾਊਂਡ, ਬਹੁਤ ਵਧੀਆ।
ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਰਮਾਤਮਾ ਮਿਹਰ ਕਰੇ।
ਲੋਕਾਂ ਨੂੰ ਕਹਿੰਦੇ ਵੀ ਇਹ ਪਿਆਰ ਭਾਵਨਾ ਆ, ਜੁੜੇ ਰਹੋ, ਏਦਾਂ ਹੀ ਰਲ ਮਿਲ ਕੇ ਮੇਲੇ ਕਰਾਈਏ ਤੇ ਬਹੁਤ ਵਧੀਆ ਗੱਲ ਆ।
ਹੋਰ ਵੀ ਦਵਿੰਦਰ ਭਾਜੀ।
ਸੰਗਤਾਂ ਵਾਸਤੇ ਉਪਰਾਲੇ ਕੀਤੇ ਗਏ ਮੇਲੇ ਵਿੱਚ?
ਆਜੋ, ਆਜੋ।
ਮੇਲੇ ਵਿੱਚ ਟੁੱਟ ਲੰਗਰ।
ਆਓ ਇੱਧਰ ਨਾ।
ਭਾਜੀ।
ਕੋਈ ਨਾ, ਬੋਲੀ ਜਾਂਦੇ।
ਪਕੌੜੇ, ਜਲੇਬੀਆਂ, ਸਭ ਕੁਝ ਤੇ ਬਹੁਤ ਵਧੀਆ ਹੋਇਆ ਮੇਲਾ।
ਹਾਂਜੀ, ਮੇਲੇ ਵਿੱਚ ਜੀ ਕਿਹੜੇ ਗੀਤਕਾਰ, ਆਪਣੇ ਜਿਹੜੇ ਜੀ ਕਲਾਕਾਰਾਂ ਨੇ ਹਾਜ਼ਰੀ ਭਰੀ ਹੈ ਮੇਲੇ 'ਚ?
ਕਲਾਕਾਰ?
ਮੇਲੇ ਵਿੱਚ ਬਹੁਤ ਵਧੀਆ ਕਲਾਕਾਰ ਆਏ, ਸੱਭਿਆਚਾਰਕ ਪ੍ਰੋਗਰਾਮ ਸੀਗਾ ਤੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਉਹਨਾਂ ਨੇ। ਤੇ ਸਾਡੇ ਮੇਲੇ ਦੇ ਵਿੱਚ ਕੋਈ ਲੱਚਰ ਗਾਇਕੀ ਤੇ
ਜਿਹੜੇ ਬਾਬੇ ਦੇ ਦਰ ਤੇ ਸੇਵਾ ਕਰਦੇ ਨੇ ਲੰਗਰ ਦੀ।
ਕਲਾਕਾਰ ਸੱਦੀ ਦੇ ਆ, ਹਮੇਸ਼ਾ ਬਾਹਰੋਂ ਸੱਦੀ ਦੇ ਆ, ਨਵੇਂ ਨਵੇਂ ਸਿੰਗਰਾਂ ਨੂੰ ਮੌਕਾ ਦਈਦਾ।
ਅਸੀਂ ਦੂਰੋਂ ਦੂਰੋਂ ਆਈਆਂ ਸੰਗਤਾਂ ਨੂੰ ਤੁਸੀਂ ਆਪਣਾ ਕੀ ਸੰਦੇਸ਼, ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਬਹੁਤ ਬਹੁਤ ਵਧਾਈਆਂ ਦਿੰਦੇ ਆ ਜਿਹੜੇ ਵੀ ਆਏ ਆ, ਬਹੁਤ ਵਧੀਆ ਤੇ ਬੜਾ ਵਧੀਆ ਸਹਿਯੋਗ ਦਿੱਤਾ ਆ, ਬਹੁਤ ਸੋਹਣਾ।
ਜਿਹੜੀ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਨਸ਼ਿਆਂ ਵਿੱਚ ਵੜੀ ਪਈ, ਉਹਨਾਂ ਨੂੰ ਆਪਣਾ ਕੀ ਮੈਸੇਜ ਦੇਣਾ?
ਮੈਂ ਕਹਿੰਦਾ ਜੁੜੋ ਨਾਲ, ਬਹੁਤ ਵਧੀਆ ਗੱਲ ਆ ਏਦਾਂ ਮੇਲਿਆਂ ਦੇ ਨਾਲ।
ਦੇਵਲਾਵਾਲ ਪਿੰਡ, ਪਲੀਜ਼ ਉਹਨਾਂ ਨੂੰ ਬੇਨਤੀ ਆ ਲੰਗਰ ਵਾਲਿਆਂ ਨੂੰ।